ਕਿੰਨੇ ਪੈਸੇ ਦੇਣੇ ਉਹਨਾਂ ਦੇ?
ਸੱਠ ਸੱਤਰ ਬਣਾਈ ਬੈਠੇ ਜਾਣੀ ਬੈਂਕ ਵਿਆਜ ਪਾ ਕੇ।
ਤੇ ਇੱਕ ਬਿੱਲ ਆਈ ਸਾਡਾ ਅੱਠ ਨੌ ਦਸ ਹਜ਼ਾਰ ਰੁਪਈਆ, ਇਹ ਨਹੀਂ ਦਿੱਤਾ ਜਾਂਦਾ।
ਬੱਚੇ ਗੁਜ਼ਰ ਕੇ ਮੁੜ ਕੇ ਦਸ ਕੁ ਹਜ਼ਾਰ ਰੁਪਈਆ ਬਿੱਲ।
ਰੋਟੀ ਪਾਣੀ ਸਕੂਲ ਚੋਂ ਜੀ ਪੰਜ ਹਜ਼ਾਰ ਮਿਲਦਾ।
ਸਕੂਲ 'ਚ ਚੌਕੀਦਾਰਾ ਕਰਦਾ।
ਚੌਕੀਦਾਰ
ਬੈਂਕ ਵਾਲਿਆਂ ਦੇ ਪੈਸੇ ਦੇ ਆਈਏ,
ਦੇ ਉਹ।
ਚੱਲਦੇ ਆ।
ਚੰਗਾ ਚਲੋ।
ਹਾਂਜੀ, ਅਸੀਂ ਬਾਪੂ ਜੀ ਨੂੰ ਲੈ ਕੇ ਹੁਣ ਬੈਂਕ ਦਾ ਜਿਹੜਾ ਹੈਗਾ ਇਹਨਾਂ ਸਿਰ ਕਰਜ਼ਾ ਕਾਫੀ ਟਾਈਮ ਪੰਜਾਹ ਸੱਠ ਕੇ ਸੱਤਰ ਹਜ਼ਾਰ ਰੁਪਇਆ ਹੋਊਗਾ, ਬਾਕੀ ਜਾ ਕੇ ਪਤਾ ਲੱਗੂਗਾ, ਤੇ ਉਹ ਦੇਣ ਚੱਲੇ ਆ। ਤੇ ਬਿਜਲੀ ਦਾ ਬਿੱਲ ਵੀ ਨਾਲ ਹੀ ਅੱਜ ਅਸੀਂ ਭਰ ਕੇ ਤੇ ਬਾਕੀ ਬਾਪੂ ਜੀ ਉਹਨਾਂ ਨੂੰ ਜੋ ਚਾਹੀਦਾ ਅਸੀਂ ਲੈ ਕੇ ਦੇਵਾਂਗੇ।
ਠੀਕ।
ਤੁਹਾਡਾ ਲੋਨ ਇੱਕ ਨਹੀਂ ਸੀ, ਦੋ ਲੋਨ ਚੱਲਦੇ ਸੀ, ਦੋ ਤਿੰਨ ਸਾਲ ਹੋ ਗਏ ਹਨਾ।
ਹਾਂਜੀ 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 ਹਾਂਜੀ
ਆਹੋ
ਇੱਕ ਉਹ ਸੀ, ਇੱਕ ਹੋਣ ਵਾਲਾ ਸੀ।
ਹਾਂਜੀ
ਉਹ ਦੋਵੇਂ ਉਹਨਾਂ ਨੂੰ ਕਹਿਤਾ ਵੀ ਉਹ ਬੰਦ ਕਰ ਦਿਓ ਤੇ ਉਹ ਜਿਹੜੇ ਪੈਸੇ ਬਣਦੇ ਆ ਉਹ ਦੇ ਤੇ।
ਆਹੋ ਆਹੋ
ਠੀਕ ਹੈ।
ਤੇ ਬਿੱਲ ਦਾ ਜਿਹੜਾ ਹੈਗਾ ਦਸ ਹਜ਼ਾਰ ਇਹ ਵੀ।
ਬਹੁਤ ਧੰਨਵਾਦ ਆ
ਠੀਕ ਹੈ,
ਤੇ ਹੁਣ ਤੁਹਾਨੂੰ ਉਹ ਦੂਜਾ ਘਰ ਹੱਥ ਦੇ ਦਿੰਨੇ ਆ, ਤੇ ਉਹਦਾ ਤੁਸੀਂ ਸਮਾਨ ਸਮੂਨ ਢਾਹ ਕੇ ਪਾ ਲਿਓ।
ਬਾਬਾ ਜੀ ਤੁਹਾਡਾ ਬਹੁਤ।
ਠੀਕ ਹੈ ਜੀ।
ਉਹ ਵੀ ਲੰਘਦੇ ਟੱਪਦੇ ਅਸੀਂ ਤੁਹਾਨੂੰ ਕੁਛ ਨਾ ਕੁਛ ਦੇ ਕੇ ਜਾਇਆ ਕਰਾਂਗੇ।
ਕੋਈ ਨਹੀਂ
ਚੰਗਾ, ਇਹ ਚ ਵੀਹ ਹਜ਼ਾਰ ਰੁਪਏ ਦੇ ਬਾਪੂ।
ਲਿਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਠੀਕ ਆ, ਤੇ ਸਾਰਾ ਕੁਝ ਨਿਬੜ ਗਿਆ ਹੁਣ ਤੇ ਆਹ ਵਾਧੂ ਆ, ਇਹ ਤੁਸੀਂ ਰੱਖ ਲਿਓ, ਸਮਾਨ ਸਮੂਨ ਪਾ ਲਿਓ ਫਿਰ।
ਠੀਕ ਹੈ, ਠੀਕ ਹੈ ਜੀ। ਬਹੁਤ ਜੀ ਤੁਹਾਡਾ ਧੰਨਵਾਦ ਬੱਚਿਓ, ਜਿਹਨੇ ਮੇਰੀ ਮਦਦ ਕੀਤੀ ਹੈ। ਤੁਹਾਨੂੰ ਰੱਬ ਵਾਲਾ ਵਾਲਾ ਦੇਵੇ, ਤੁਹਾਡੀਆਂ ਜ਼ਿੰਦਗੀਆਂ ਲੰਮੀਆਂ ਕਰੇ।
ਬਾਪੂ ਜੀ ਕਹਿੰਦੇ ਉਹਨਾਂ ਦਾ ਸਾਰਿਆਂ ਬੱਚਿਆਂ ਦਾ ਧੰਨਵਾਦ, ਸਾਰੇ ਵੀਰ ਭੈਣਾਂ ਦਾ ਜਿਨ੍ਹਾਂ ਨੇ ਬਜ਼ੁਰਗਾਂ ਦੀ ਮਦਦ ਕੀਤੀ ਆ। ਤੇ ਹੁਣ ਅਸੀਂ ਚੱਲੇ ਆ। ਵਾਹਿਗੁਰੂ ਜੀ ਕਾ।